ਜਾਂਦੇ ਹੋ, ਕਿਸੇ ਦੇ ਵੀ ਮੁੱਦੇ 'ਚ ਬੋਲਣ ਲੱਗ ਜਾਂਦੇ ਹੋ ਯਾਰ, ਤੁਸੀਂ ਜਮਾਂ ਹੀ ਵਿਹਲੇ ਹੋ ਨਾ ਤੁਸੀਂ।
ਔਰ ਇਹ ਸਭ ਕਰਕੇ ਤੁਸੀਂ ਉਹਨਾਂ ਦੀ ਨਹੀਂ, ਆਪਣੀ ਇਨਸਲਟ ਕਰਾ ਰਹੇ ਹੋ, ਕਿਉਂਕਿ ਪਤਾ ਲੱਗ ਰਿਹਾ ਕਿ ਕਿੰਨਾ ਕੁ ਤੁਸੀਂ ਵਚਨ ਨੂੰ ਫੋਲੋ ਕਰਦੇ ਹੋ, ਕਿੰਨਾ ਕੁ ਤੁਹਾਡੇ ਅੰਦਰ ਪਰਮੇਸ਼ਰ ਦਾ ਵਚਨ ਆ, ਕਿੰਨਾ ਕੁ ਪਰਮੇਸ਼ਰ ਦੇ ਵਚਨ ਦਾ ਤੁਹਾਡੇ ਅੰਦਰ ਡਰ ਆ।
ਬਟ ਯਾਰ ਤੁਸੀਂ ਇੰਨੇ ਵਿਹਲੇ ਹੋ ਯਾਰ ਕਿ ਕਿਸੇ ਦੇ ਵੀ ਮੁੱਦੇ 'ਚ ਇੰਟਰਫੇਅਰ ਕਰਨ ਲੱਗ ਜਾਂਦੇ ਹੋ, ਕਿਸੇ ਦੇ ਵੀ ਮੁੱਦੇ 'ਚ ਬੋਲਣ ਲੱਗ ਜਾਂਦੇ ਹੋ ਯਾਰ, ਤੁਸੀਂ ਜਮਾਂ ਹੀ ਵਿਹਲੇ ਹੋ ਨਾ।
ਅਗਰ ਤੁਸੀਂ ਉਹਨਾਂ ਨੂੰ ਸਪਿਰਚੁਅਲ ਫਾਦਰ ਮੰਨਦੇ ਜੇ ਤੇ ਰਿਸਪੈਕਟ ਤੇ ਫਿਰ ਤੁਸੀਂ ਉਹਨਾਂ ਦੀ ਨਹੀਂ ਕਰ ਰਹੇ, ਤੁਸੀਂ ਸਾਡੇ ਸਪਿਰਚੁਅਲ ਫਾਦਰ ਦੀ ਰਿਸਪੈਕਟ ਕਿੱਥੋਂ ਕਰਦੇ? ਉਹਨਾਂ ਦੀ ਨਹੀਂ, ਆਪਣੀ ਇਨਸਲਟ ਕਰਾ ਰਹੇ ਹੋ, ਕਿਉਂਕਿ ਪਤਾ ਲੱਗ ਰਿਹਾ ਕਿ ਕਿੰਨਾ ਕੁ ਤੁਸੀਂ ਵਚਨ ਨੂੰ ਫੋਲੋ ਕਰਦੇ ਹੋ, ਕਿੰਨਾ ਕੁ ਤੁਹਾਡੇ ਅੰਦਰ ਪਰਮੇਸ਼ਰ ਦਾ ਵਚਨ ਆ, ਕਿੰਨਾ ਕੁ ਪਰਮੇਸ਼ਰ ਦੇ ਵਚਨ ਦਾ ਤੁਹਾਡੇ ਅੰਦਰ ਡਰ ਆ। ਰੀਸੈਂਟ ਤੁਸੀਂ ਦੋ ਸ਼ਾਰਟ ਵੀਡੀਓ ਪਾਈਆਂ ਤੇ ਉਹਦੇ ਵਿੱਚ ਤੁਸੀਂ ਸੰਸਾਰਿਕ ਗਾਣੇ ਲਗਾਏ। ਹਾਲਾਂਕਿ ਕੋਈ ਵੀ ਮੈਨ ਆਫ ਗੋਡ ਜਾਂ ਤੁਹਾਡੇ ਸਪਿਰਚੁਅਲ ਫਾਦਰ ਜਿਹੜੇ ਨੇ ਉਹ ਵੀ ਨਹੀਂ ਕਹਿੰਦੇ, ਉਹ ਵੀ ਕਹਿੰਦੇ ਨੇ ਵੀ ਤੁਸੀਂ ਸੰਸਾਰਿਕ ਗਾਣਿਆਂ ਤੋਂ ਦੂਰ ਰਹਿਣਾ, ਸੰਸਾਰਿਕ ਜਿਹੜੇ Song ਨੇ ਜਿਹੜੇ ਸੰਸਾਰ ਦੇ ਨੇ ਉਹਨਾਂ ਤੋਂ ਦੂਰ ਰਹਿਣਾ ਰਹਿਣਾ ਆ, ਔਰ ਲੇਕਿਨ ਅਸੀਂ ਤੇ ਸ਼ਰੇਆਮ ਉਹਨਾਂ ਨੂੰ ਲਗਾ ਰਹੇ, ਫਿਰ ਅਸੀਂ ਕਿੰਨਾ ਕੁ ਵਚਨ ਪੂਰਾ ਕਰ ਰਹੇ ਹਾਂ। ਔਰ ਮੇਰਾ ਚੈਲੰਜ ਹੈ ਤੁਹਾਨੂੰ, ਤੁਸੀਂ ਆਓ ਵੇਖੋ, ਕਿਉਂਕਿ ਬਿਨਾਂ ਸੋਚੇ ਸਮਝੇ ਕਿਸੇ ਦੇ ਵੀ ਬਾਰੇ ਇੱਦਾਂ ਬੋਲਣਾ ਬਿਲਕੁਲ ਵੀ ਸਹੀ ਨਹੀਂ ਹੈ ਬ੍ਰਦਰ। ਅਸੀਂ ਆਪਣੇ ਜੀਵਨ ਨੂੰ ਸ਼ਰਾਪਿਤ ਕਰ ਰਹੇ ਹਾਂ। ਔਰ ਜਿਵੇਂ ਤੁਸੀਂ ਕੁੱਤੇ ਵਾਲੀ ਗੱਲ ਕੀਤੀ, ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਬਹੁਤ ਰਿਸਪੈਕਟ ਕਰਦੇ ਹਾਂ ankur narula ministry ਦੀ। ਪਿਛਲੇ ਦਿਨੀ ਅਸੀਂ ਵੀ ਉੱਥੇ ਇੱਕ ਮੀਟਿੰਗ ਨੂੰ ਅਟੈਂਡ ਕਰਨ ਗਏ ਸੀਗੇ ਔਰ ਅਸੀਂ ਟਾਈਮ ਨਾਲ ਗਏ ਉੱਥੇ, ਔਰ ਅਸੀਂ ਵੇਖਿਆ ਕਿ ਉੱਥੇ ਚੈਕਿੰਗ ਦੇ ਲਈ ਉੱਥੇ ਵੀ ਪੁਲਪਟ ਦੇ ਉੱਤੇ ਕੁੱਤਿਆਂ ਦੇ ਦੁਆਰਾ ਚੈਕਿੰਗ ਕਰਾਈ ਗਈ। ਹੁਣ ਅਗਰ ਪੁਲਪਟ ਕੁੱਤੇ ਚੜਾਉਣ ਨਾਲ ਸ਼ਰਾਪਿਤ ਹੁੰਦਾ ਹੈ ਤੇ ਫਿਰ ਉੱਥੇ ਤੇ ਫਿਰ ਹਰ ਵਾਰੀ ਹੋ ਰਿਹਾ। ਆਓ ਤੁਹਾਨੂੰ ਅਸੀਂ ਇੱਕ ਵੀਡੀਓ ਦਿਖਾਉਂਦੇ ਹਾਂ, ਉਸ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਪਰਮੇਸ਼ਰ ਦੇ ਦਾਸ ਕਿੰਨੇ ਕੁ ਵਿਹਲੇ ਨੇ। ਔਰ ਮੈਂ ਤੁਹਾਨੂੰ ਫਿਰ ਕਹਿਣਾ ਚਾਹੁੰਦਾ ਹਾਂ, ਅਗਰ ਇਸ ਵੀਡੀਓ ਤੋਂ ਬਾਅਦ ਵੀ ਤੁਹਾਡੀ ਤਸੱਲੀ ਨਹੀਂ ਹੁੰਦੀ, ਤੁਹਾਨੂੰ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ ਜਾਂ ਤੁਹਾਨੂੰ ਲੱਗਦਾ ਹੈ ਕਿ ਇਹ ਤੇ ਸ਼ਾਇਦ ਹੁਣ ਵੈਸੇ ਮਤਲਬ ਨੰਬਰ ਬਣਾਉਣ ਲਈ ਜਾਂ ਵੈਸੇ ਵਿਖਾਵਾ ਕਰਨ ਲਈ ਇਹ ਵੀਡੀਓ ਪਾ ਰਹੇ ਆ, ਤੇ ਮੈਂ ਕਹਿੰਦਾ ਤੁਹਾਨੂੰ ਫਿਰ ਤੋਂ ਮੈਂ ਚੈਲੰਜ ਕਰਦਾ, ਤੁਸੀਂ ਇੱਕ ਮਹੀਨਾ ਦੋ ਮਹੀਨੇ ਆਓ, ਜਿੰਨਾ ਚਿਰ ਤੁਹਾਨੂੰ ਪਤਾ ਨਹੀਂ ਲੱਗ ਜਾਂਦਾ ਕਿ ਪਰਮੇਸ਼ਰ ਦੇ ਦਾਸ ਦਾ ਜੀਵਨ ਜਿਹੜਾ ਆ ਉਹ ਕਿਵੇਂ ਦਾ, ਕਿਵੇਂ ਉਹ ਲੋਕਾਂ ਤੇ ਮਿਹਨਤ ਕਰ ਰਹੇ ਆ, ਤਾਂ ਤੁਸੀਂ ਆਓ। ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਆਸ਼ਾ ਕਰਦਾ ਤੁਸੀਂ ਮਸੀਹ ਵਿੱਚ ਬਹੁਤ ਬਲੈਸਡ ਹੋਵੋਗੇ। ਔਰ ਪਿਛਲੇ ਦਿਨੀ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਬ੍ਰਦਰ ਪੰਕਜ ਜਰਮੀਆ ਨਾਮ ਦੇ ਚੈਨਲ ਤੋਂ, ਔਰ ਉਹ ਬ੍ਰਦਰ ਬਹੁਤ ਸਾਰੀਆਂ ਚੀਜ਼ਾਂ ਬੋਲ ਰਹੇ ਸੀ। ਜਿਵੇਂ ਸਭ ਤੋਂ ਪਹਿਲਾਂ ਤੇ ਉਹਨਾਂ ਨੇ Apostel Sukhpal Rana Ji ਦੇ ਬਾਰੇ ਇਹ ਬੋਲਿਆ ਕਿ ਤੁਸੀਂ ਮੈਨ ਆਫ ਗੋਡ ਹੋ ਔਰ ਮੈਂ ਤੁਹਾਡੀ ਬਹੁਤ ਸਾਰੀ ਰਿਸਪੈਕਟ ਕਰਦਾ, ਪਰ ਉਸ ਤੋਂ ਬਾਅਦ ਤੇ ਪਤਾ ਹੀ ਲੱਗ ਹੀ ਗਿਆ ਕਿ ਉਹ ਕਿੰਨੀ ਕੁ ਰਿਸਪੈਕਟ ਕਰਦੇ ਨੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬ੍ਰਦਰ, ਤੁਸੀਂ ਜਿਹੜੀਆਂ ਗੱਲਾਂ ਬੋਲ ਰਹੇ ਹੋ, ਕੀ ਬਾਈਬਲ ਦੇ ਅਨੁਸਾਰ ਇੱਕ ਵਿਸ਼ਵਾਸੀ ਕੋਲ ਇਹ ਅਧਿਕਾਰ ਹੈਗਾ ਕਿ ਇੱਕ ਮੈਨ ਆਫ ਗੋਡ ਦੇ ਬਾਰੇ ਇੱਦਾਂ ਦੀਆਂ ਗੱਲਾਂ ਬੋਲੇ? ਜਿਵੇਂ ਤੁਸੀਂ ਆਪਣੀ ਵੀਡੀਓ ਵਿੱਚ ਬੋਲ ਰਹੇ ਹੋ ਕਿ ਤੁਸੀਂ ਇੰਨੇ ਵਿਹਲੇ ਜੇ,
ਬਟ ਯਾਰ ਤੁਸੀਂ ਇੰਨੇ ਵਿਹਲੇ ਹੋ ਯਾਰ ਕਿ ਕਿਸੇ ਦੇ ਵੀ ਮੁੱਦੇ 'ਚ ਇੰਟਰਫੇਅਰ ਕਰਨ ਲੱਗ ਜਾਂਦੇ ਹੋ। ਤੁਸੀਂ ਜਮਾਂ ਹੀ ਵਿਹਲੇ ਹੋ ਨਾ ਤੁਸੀਂ।
ਤੁਸੀਂ ਇੱਦਾਂ ਜੇ, ਉੱਦਾਂ ਜੇ, ਤੁਸੀਂ ਹਰ ਇੱਕ ਮੁੱਦੇ 'ਚ ਬੋਲਦੇ ਜੇ, ਜਾਂ ਇੱਦਾਂ ਬਹੁਤ ਸਾਰੀਆਂ ਗੱਲਾਂ ਤੁਸੀਂ ਬੋਲੀਆਂ, ਜਿਵੇਂ ਕੁੱਤੇ ਨੂੰ ਲੈ ਕੇ ਹੋਰ ਵੀ ਗੱਲਾਂ ਤੁਸੀਂ ਬੋਲੀਆਂ। ਔਰ ਅੱਜ ਤੁਹਾਨੂੰ ਅਸੀਂ ਉਸ ਗੱਲ ਦਾ ਜਵਾਬ ਦੇਵਾਂਗੇ। ਔਰ ਜਿਵੇਂ ਤੁਸੀਂ ਇਹ ਵੀ ਦੱਸ ਰਹੇ ਹੋ ਕਿ ਮੇਰੇ ਜਿਹੜੇ ਸਪਿਰਚੁਅਲ ਫਾਦਰ ਆ ਉਹ Apostle ankur narula ਜੀ ਨੇ, ਔਰ ਅਸੀਂ ਉਹਨਾਂ ਦੀ ਬਹੁਤ ਸਾਰੀ ਰਿਸਪੈਕਟ ਕਰਦੇ ਹਾਂ, ਔਰ ਅਸੀਂ ਕਦੀ ਵੀ ਕਿਸੇ ਮੈਨ ਆਫ ਗੋਡ ਦੀ ਸ਼ਾਨ ਦੇ ਖਿਲਾਫ, ਉਹਨਾਂ ਦੇ ਖਿਲਾਫ ਇੱਕ ਲਫ਼ਜ਼ ਵੀ ਆਪਣੇ ਮੂੰਹ ਤੋਂ ਨਹੀਂ ਕੱਢ ਸਕਦੇ, ਕਿਉਂਕਿ ਨਾ ਤੇ ਬਾਈਬਲ ਇਹ ਇਜਾਜ਼ਤ ਦਿੰਦੀ ਆ ਔਰ ਨਾ ਹੀ ਸਾਡੇ ਮੈਨ ਆਫ ਗੋਡ ਜਿਹੜੇ ਸਾਡੇ ਆਤਮਿਕ ਪਿਤਾ ਆ Apostel Sukhpal Rana Ji, ਨਾ ਹੀ ਕਦੀ ਉਹਨਾਂ ਨੇ ਸਾਨੂੰ ਇੱਦਾਂ ਦਾ ਕੁਝ ਸਿਖਾਇਆ ਕਿ ਤੁਸੀਂ ਕਿਸੇ ਮੈਨ ਆਫ ਗੋਡ ਦੇ ਖਿਲਾਫ ਬੋਲੋ। ਤੋ ਜਿਵੇਂ Apostle ankur narula ਜੀ ਦੀਆਂ ਵੀ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕਈ ਵਾਰੀ ਵੀਡੀਓ ਸਾਹਮਣੇ ਆਉਂਦੀਆਂ ਨੇ, ਉਹਦੇ ਵਿੱਚ ਅਸੀਂ ਦੇਖਿਆ ਕਿ ਉਹ ਹਮੇਸ਼ਾ ਇਹ ਬੋਲਦੇ ਆ ਰਹੇ ਨੇ ਕਿ ਕੋਈ ਵੀ ਇਨਸਾਨ ਜਿਹੜਾ ਕਿਸੇ ਵੀ ਮੈਨ ਆਫ ਗੋਡ ਦੇ ਖਿਲਾਫ ਬੋਲੇਗਾ, ਉਹ ਤੇ ਉਹਦਾ ਘਰਾਣਾ ਸ਼ਰਾਪਿਤ ਹੋਏਗਾ, ਔਰ ਕਦੀ ਵੀ ਉਹ ਇੱਦਾਂ ਹੋ ਹੀ ਨਹੀਂ ਸਕਦਾ ਕਿ ਉਹ ਸ਼ਰਾਪਿਤ ਨਾ ਹੋਵੇ। ਤਾਂ ਬ੍ਰਦਰ, ਅਗਰ ਤੁਸੀਂ ਉਹਨਾਂ ਨੂੰ ਸਪਿਰਚੁਅਲ ਫਾਦਰ ਮੰਨਦੇ ਜੀ ਤੇ ਰਿਸਪੈਕਟ ਤੇ ਫਿਰ ਤੁਸੀਂ ਉਹਨਾਂ ਦੀ ਨਹੀਂ ਕਰ ਰਹੇ, ਤੁਸੀਂ ਸਾਡੇ ਸਪਿਰਚੁਅਲ ਫਾਦਰ ਦੀ ਰਿਸਪੈਕਟ ਕਿੱਥੋਂ ਕਰਨੀ? ਰਿਸਪੈਕਟ ਦਾ ਮਤਲਬ ਹੁੰਦਾ ਕਿ ਅਗਰ ਤੁਸੀਂ ਉਹਨਾਂ ਨੂੰ ਸਪਿਰਚੁਅਲ ਫਾਦਰ ਮੰਨਦੇ ਜੇ ਤੇ ਉਹਨਾਂ ਦੇ ਵਰਡਸ ਨੂੰ ਤੁਸੀਂ ਮੰਨੋ, ਪਰ ਤੁਸੀਂ ਤੇ ਮਤਲਬ ਕਿਵੇਂ ਇੱਕ ਮੈਨ ਆਫ ਗੋਡ ਦੇ ਦੁਆਰੇ ਬਾਰੇ ਬੋਲੀ ਜਾ ਰਹੇ ਜੇ ਉਹ ਵਿਹਲੇ ਨੇ ਇੱਦਾਂ? ਕੀ ਸਾਨੂੰ ਇੱਦਾਂ ਬੋਲਣਾ ਚੰਗਾ ਲੱਗਦਾ ਹੈ? ਜਾਂ ਤਾਂ ਅਸੀਂ ਵਿਊਜ਼ ਦੇ ਲਈ ਇੱਦਾਂ ਕਰ ਰਹੇ ਹਾਂ? ਔਰ ਇਹ ਸਭ ਕਰਕੇ ਕਰਕੇ ਤੁਸੀਂ ਉਹਨਾਂ ਦੀ ਨਹੀਂ ਆਪਣੀ ਇਨਸਲਟ ਕਰਾ ਰਹੇ ਹੋ, ਕਿਉਂਕਿ ਪਤਾ ਲੱਗ ਰਿਹਾ ਕਿ ਕਿੰਨਾ ਕੁ ਤੁਸੀਂ ਵਚਨ ਨੂੰ ਫੋਲੋ ਕਰਦੇ ਹੋ, ਕਿੰਨਾ ਕੁ ਤੁਹਾਡੇ ਅੰਦਰ ਪਰਮੇਸ਼ਰ ਦਾ ਵਚਨ ਆ, ਕਿੰਨਾ ਕੁ ਪਰਮੇਸ਼ਰ ਦੇ ਵਚਨ ਦਾ ਤੁਹਾਡੇ ਅੰਦਰ ਡਰ ਆ, ਔਰ ਕਿੰਨਾ ਕੁ ਤੁਸੀਂ ਉਹਦਾ ਭੈ ਜਾਂ ਕਿੰਨਾ ਕੁ ਤੁਸੀਂ ਆਤਮਿਕ ਜੀਵਨ ਨੂੰ ਲੈ ਕੇ ਚੱਲਦੇ ਹੋ। ਜਿਵੇਂ ਅਸੀਂ ਤੁਹਾਡੇ ਚੈਨਲ ਨੂੰ ਦੇਖਿਆ, ਰੀਸੈਂਟ ਤੁਸੀਂ ਦੋ ਸ਼ਾਰਟ ਵੀਡੀਓ ਪਾਈਆਂ ਤੇ ਉਹਦੇ ਵਿੱਚ ਤੁਸੀਂ ਸੰਸਾਰਿਕ ਗਾਣੇ ਲਗਾਏ ਆ। ਹਾਲਾਂਕਿ ਕੋਈ ਵੀ ਮੈਨ ਆਫ ਗੋਡ ਜਾਂ ਤੁਹਾਡੇ ਸਪਿਰਚੁਅਲ ਫਾਦਰ ਜਿਹੜੇ ਨੇ ਉਹ ਵੀ ਨਹੀਂ ਕਹਿੰਦੇ, ਉਹ ਵੀ ਕਹਿੰਦੇ ਨੇ ਵੀ ਤੁਸੀਂ ਸੰਸਾਰਿਕ ਗਾਣਿਆਂ ਤੋਂ ਦੂਰ ਰਹਿਣਾ, ਸੰਸਾਰਿਕ ਜਿਹੜੇ Song ਨੇ ਜਿਹੜੇ ਸੰਸਾਰ ਦੇ ਨੇ ਉਹਨਾਂ ਤੋਂ ਦੂਰ ਲੈਣਾ ਰਹਿਣਾ ਆ, ਔਰ ਲੇਕਿਨ ਅਸੀਂ ਤੇ ਸ਼ਰੇਆਮ ਉਹਨਾਂ ਨੂੰ ਲਗਾ ਰਹੇ, ਫਿਰ ਅਸੀਂ ਕਿੰਨਾ ਕੁ ਵਚਨ ਪੂਰਾ ਕਰ ਰਹੇ ਹਾਂ? ਕੀ ਸਾਡੀ ਔਕਾਤ ਹੈਗੀ ਹੈ ਕਿ ਅਸੀਂ ਕਿਸੇ ਮੈਨ ਆਫ ਗੋਡ ਦੇ ਬਾਰੇ ਬੋਲੀਏ? ਅਗਰ ਤੁਹਾਨੂੰ ਲੱਗਦਾ ਹੈ ਨਾ ਕਿ ਉਹ ਵਿਹਲੇ ਨੇ, ਤੇ ਫਿਰ ਉੱਥੇ ਤੁਹਾਨੂੰ ਰੋਕੇਗਾ ਨਹੀਂ ਕੋਈ ਵੀ ਚਰਚ 'ਚ। ਉੱਥੇ ਇੱਕ ਮਹੀਨਾ ਆਓ, ਉੱਥੇ ਆ ਕੇ ਵੇਖੋ ਕਿਵੇਂ ਦਿਨ ਰਾਤ ਲੋਕ ਪਰਮੇਸ਼ਵਰ ਦੀ ਸੇਵਾ ਕਰ ਰਹੇ ਨੇ, ਲੋਕਾਂ ਦੀ ਕੇਅਰ ਕਰ ਰਹੇ ਨੇ। ਔਰ ਉਹੀ ਇੱਕ ਮਿਨਿਸਟਰੀ ਹੈ ਜਿੱਥੇ ਲੋਕਾਂ ਦੀ ਲੋਕਾਂ ਦੀ ਕੇਅਰ ਕੀਤੀ ਜਾਂਦੀ ਹੈ। ਇੱਕ ਅੱਛੇ ਮਨ ਦੇ ਅਗੁਵੇ ਸਾਨੂੰ ਪਰਮੇਸ਼ਵਰ ਨੇ ਦਿੱਤੇ ਨੇ। ਉਹਨਾਂ ਨੂੰ ਇੱਕ ਪਰਮੇਸ਼ਰ ਨੇ ਵੈਲ ਹਾਰਟ, ਗੁੱਡ ਹਾਰਟ ਦਿੱਤਾ ਕਿ ਉਹ ਲੋਕਾਂ ਦੇ ਨਾਲ ਮਿਲਦੇ ਨੇ, ਚਾਹੇ ਉਹ ਗਰੀਬ ਜਾਂ ਅਮੀਰ ਜਾਂ ਰਾਤ ਰਾਤ ਉਹ ਮਿਲਦੇ ਨੇ। ਔਰ ਉਹੀ ਚੀਜ਼ ਦਾ ਇਹ ਤੁਹਾਨੂੰ ਵੀਡੀਓ ਇੱਕ ਜਿਹੜੀ ਅੱਗੇ ਅਸੀਂ ਵੀਡੀਓ ਦਿਖਾਉਣ ਜਾ ਰਹੇ ਹਾਂ, ਇੱਕ ਜਵਾਬ ਹੈ ਤੁਹਾਡੇ ਤੁਹਾਡੇ ਲਈ ਕਿ ਤੁਹਾਨੂੰ ਪਤਾ ਲੱਗ ਜਾਏਗਾ ਉਹ ਕਿੰਨੇ ਕੁ ਵਿਹਲੇ ਨੇ ਔਰ ਕੀ ਕਰ ਰਹੇ ਨੇ। ਔਰ ਮੇਰਾ ਚੈਲੰਜ ਹੈ ਤੁਹਾਨੂੰ, ਤੁਸੀਂ ਆਓ ਵੇਖੋ, ਕਿਉਂਕਿ ਬਿਨਾਂ ਸੋਚੇ ਸਮਝੇ ਕਿਸੇ ਦੇ ਵੀ ਬਾਰੇ ਇੱਦਾਂ ਬੋਲਣਾ ਬਿਲਕੁਲ ਵੀ ਸਹੀ ਨਹੀਂ ਹੈ ਬ੍ਰਦਰ। ਅਸੀਂ ਆਪਣੇ ਜੀਵਨ ਨੂੰ ਸ਼ਰਾਪਿਤ ਕਰ ਰਹੇ ਹਾਂ ਔਰ ਅਸੀਂ ਕਿੰਨੇ ਕੁ ਪਾਣੀ 'ਚ ਅਸੀਂ ਆਪ ਸੰਸਾਰਿਕ Song ਲਗਾ ਰਹੇ ਹਾਂ ਅਤੇ ਅਸੀਂ ਕਿਸੇ ਮੈਨ ਆਫ ਗੋਡ ਦੇ ਬਾਰੇ ਬੋਲ ਰਹੇ ਹਾਂ। ਔਰ ਜਿਵੇਂ ਤੁਸੀਂ ਕੁੱਤੇ ਵਾਲੀ ਗੱਲ ਕੀਤੀ, ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਬਹੁਤ ਰਿਸਪੈਕਟ ਕਰਦੇ ਹਾਂ ankur narula ministry ਦੀ। ਪਿਛਲੇ ਦਿਨੀ ਅਸੀਂ ਵੀ ਉੱਥੇ ਇੱਕ ਮੀਟਿੰਗ ਨੂੰ ਅਟੈਂਡ ਕਰਨ ਗਏ ਸੀਗੇ ਔਰ ਅਸੀਂ ਟਾਈਮ ਨਾਲ ਗਏ ਉੱਥੇ, ਔਰ ਅਸੀਂ ਵੇਖਿਆ ਕਿ ਉੱਥੇ ਚੈਕਿੰਗ ਦੇ ਲਈ ਉੱਥੇ ਵੀ ਪੁਲਪਟ ਦੇ ਉੱਤੇ ਕੁ- ਕੁੱਤਿਆਂ ਦੇ ਦੁਆਰਾ ਚੈਕਿੰਗ ਕਰਾਈ ਗਈ। ਹੁਣ ਅਗਰ ਪੁਲਪਟ ਕੁੱਤੇ ਚੜਾਉਣ ਨਾਲ ਸ਼ਰਾਪਿਤ ਹੁੰਦਾ ਹੈ ਤੇ ਫਿਰ ਉੱਥੇ ਤੇ ਫਿਰ ਹਰ ਵਾਰੀ ਹੋ ਰਿਹਾ। ਤੋ ਇੱਦਾਂ ਦੀਆਂ ਗੱਲਾਂ ਜਿਨ੍ਹਾਂ ਦਾ ਕੋਈ ਵੀ ਵਜੂਦ ਨਹੀਂ ਆ, ਜਿਹੜੀਆਂ ਸਾਨੂੰ ਕੋਈ ਵੀ ਪ੍ਰੂਫ ਨਹੀਂ ਆ, ਨਾ ਹੀ ਕੋਈ ਕੋਈ ਬਿਬਲੀਕਲੀ ਅਸੀਂ ਕਹਿ ਸਕਦੇ ਹਾਂ ਵੀ ਉਹ ਜਾਨਵਰ ਚੜਾਉਣ ਨਾਲ ਇੱਕ ਪੁਲਪਟ ਸ਼ਰਾਪਿਤ ਹੁੰਦਾ। ਅਸੀਂ ਨਵੇਂ ਨਿਯਮ 'ਚ ਹਾਂ ਔਰ ਅਸੀਂ ਬਾਈਬਲ ਦੇ ਅਨੁਸਾਰ ਪਰਮੇਸ਼ਵਰ ਦਾ ਮੰਦਰ ਅਸੀਂ ਹਾਂ। ਪਰਮੇਸ਼ਵਰ ਦਾ ਮੰਦਰ ਜਿਹੜਾ ਉਹ ਅਸੀਂ ਹਾਂ। ਔਰ ਸਾਡੇ ਅੰਦਰੋਂ ਜਦੋਂ ਸਾਡੇ ਬਾਈਬਲ ਦੇ ਵਿੱਚ ਲਿਖਿਆ ਉਹ ਚੀਜ਼ਾਂ ਭ੍ਰਿਸ਼ਟ ਕਰਦੀਆਂ ਜਿਹੜੀਆਂ ਸਾਡੇ ਅੰਦਰੋਂ ਨਿਕਲਦੀਆਂ। ਤੋ ਇਸ ਲਈ ਆਓ ਤੁਹਾਨੂੰ ਅਸੀਂ ਇੱਕ ਵੀਡੀਓ ਦਿਖਾਉਂਦੇ ਹਾਂ, ਉਸ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਪਰਮੇਸ਼ਰ ਦੇ ਦਾਸ ਕਿੰਨੇ ਕੁ ਵਿਹਲੇ ਨੇ।
Praise the Lord, God bless you all. आप सबको जय मसीह की। ये वीडियो मैं ना बनाता, मैं तो अब इनको बोल रहा था टाइम ज़्यादा हो गया है तो ठीक है, इन्होंने वापस जाना था ये लोगों ने। ये बिहार से आए हैं, ठीक है, ये फैमिली। तो वो देखो टाइम सामने, वो सामने नजर आ रहा है, उसमें टाइम पूरा नजर आ रहा है फोन में है, दीवार पास चले जाए अगर नहीं है तो पूरा घड़ी आनी चाहिए।
ਜ਼ੂਮ किया।
हाँ ठीक है, आ जाओ आप। तो ये देख लो रात के क्या बज गए, बारह। <laughs> तो बारह बज गए। तो मैं ये हमारी वहाँ एल ई डी लगाकर ब्रांच लगाती है बच्ची, इनके हस्बैंड है, इनका बेटा है। तो बहुत अच्छे ये बच्चे, वफादार हैं, बड़ी रूहें बच रही है। तो ये अभी पास्टर नहीं है, अभी ये एवेंजलिस्ट है, अच्छी मन से सेवा कर रहे हैं प्रभु की राज्य की। तो फिर भी मैं इनके साथ बैठा हूं, ठीक है। आप सोचो मैं बारह बजे यहाँ क्या कर रहा हूं रात को चर्च में। चलो इसका आंसर बाद में देते हैं आपको। पहले इन्होंने अचानक मुझे एक बात बताई। पिछली बार ना मैंने थोड़ा सा किसी बात से डांट दिया था, तो थोड़ा डांटने से नेगेटिविटी मन में ऐसे डाल दी, क्यों डांटा, किसी कोई बात थी तो उस वजह से, लेकिन इनके भले की बात थी, आत्मिक डांट थी। तो शैतान का तो काम है मन खराब करना। लेकिन आप जानते हो मैंने कहा था इन दिनों में परमेश्वर मेरे रूप में आपको दर्शन देगा, आपको शिक्षा देगा। अभी इन्होंने बताया मुझे, क्या बताओ अपने मुंह से क्या हुआ था? हाँ ऊंचा बोलो ना, ऊंचा बोलो।
मुझे हाँ, मुझे मुझे हमेशा लगता था ना सर कि मैं पापा जी से मिली, पापा जी ने क्यों मुझे डाँटा।
नहीं, वो वो डांट की बात तो होगी, दर्शन में क्या हुआ?
हाँ, तो दर्शन में मुझे ये लगा कि पापा जी आप मेरे दर्शन में आए हैं और आप मुझसे बातें कर रहे हैं और नीति वचन का एक हम नीति वचन से आपका वचन पढ़ा रहे हैं कि तुम्हारी ताड़ना के लिए डांट बहुत ज़रूरी है और आप हमारे सिर पे प्यार से हाथ हाँ हाथ से रख के आप मेरे सिर पे फेर रहे हैं दर्शन में आप मुझे, तब मेरा मन सही हो गया, हम तुरंत उठे और मुझे ये बात है कि क्योंकि अरे परमेश्वर का दास बोलते हैं कि परमेश्वर जब भी बात करते हैं अपने अगुआ के द्वारा बात करते हैं, तो वो लग रहा कि मुझे परमेश्वर ने अपने अगुआ के द्वारा दर्शन किया और मैं उसी समय प्रेम में बैठ गई और उस दिन से फिर मेरा मन
वचन पढ़ा रहे थे, हाथ रखकर प्यार कर रहा था दर्शन में, तब तेरा मन सही हो गया। हाँ हाँ, तो अब अब वापस आओ, वापस आओ। अच्छा ये इन्होंने आज वही बात मुझसे कर ली, तो मैंने कहा अभी मैं मैं वचन पढ़ाता हूँ। मैंने सेम खोलकर इनको नीति वचन पढ़ाया। जैसे इनको मैंने पढ़ाया, इन्होंने कहा मुझे दर्शन आया था, आपने नीति वचन ही पढ़ाया था, देख लो खुदा की पावर, ये होता है स्पिरिट। इन्होंने बात छेड़ी कि आपने, मैंने खोलकर सबसे पहले कौन सा पढ़ा, नीति वचन। मैं नीति वचन से शुरू कर रहा था वो बातें, तो इन्होंने सारा दर्शन बताया। तो ये बड़े दर्शन, अब आप
मुझे वो वो जो आप पॉइंट पढ़ा रहे थे मुझे याद है दर्शन में जो मुझे जो कि वो लिखे थे कि आपकी जो है ताड़ना के लिए डांट जरूरी है।
दर्शन में क्या था वाले का मतलब जो डांट है वो वो आपको सिद्ध कर दी है, ऐसे आपको मिला है ना।
हाँ हाँ, सिद्ध करती है, हाँ।
सुनो तो देखो, ये ये वो डांट नहीं है कि मारना कूटना, ये स्पिरिचुअल बात से, स्पिरिचुअल बात से ऐसे करो ऐसे करो ऐसे डांट, ठीक है।
तो
अब लास्ट में आते हैं, लोग कहते हैं कि मैं ना फ्री बड़ा हूँ, वेला बड़ा हूँ।
ओ भाई लोगों, मेरे पास टाइम ही नहीं है, इतना काम है परमेश्वर का, क्योंकि मैं फील्ड का अगुआ हूँ, सिर्फ पुलपट का नहीं। क्योंकि मैंने उन लोगों को हील करवाया परमेश्वर से जो छः छः सात सात साल, मैं ये कहता हूँ कि जो कहते हैं हम हमसे बड़ा कोई अगुआ नहीं, उन मिनिस्ट्रियों का, उनके लोगों की हीलिंग की है मैंने। मैं इसलिए ये कह रहा हूँ क्योंकि लोग कहते हैं वेला है, अरे कुछ हीलिंग हो जाती है मास प्रेयर से, लैंड से, कुछ नहीं होती। मैं कहता हूँ सत्तर परसेंट नहीं होती, और जो सत्तर परसेंट नहीं होती फिर उनके लिए वर्क करना पड़ता अगुए की स्पिरिट में। जो स्पिरिट का वर्क होता है ये सिर्फ मुझे ही पता है क्या वर्क होता है। अगर सीखना है तो फिर आना पड़ेगा लोगों को मेरे पास, क्या वर्क होता है जिससे आप हीलिंग करते हो। तो ये वीडियो बनाने का मकसद था, जिनको लगता मैं वेला हूँ, ये वेला हूँ मैं। <laughs> अभी रात के बारह से भी ऊपर टाइम हो गया, मैंने घर जाना है भाइयों। तो अभी मैं आपको बताना चाहता हूँ, मैंने आज सत्संग में भी बोला था कि मेरे को ना जो हमारे सीड नंबर पर मैसेज आते हैं बीस के लिए, हफ्ता हफ्ता हो गया उनको रिप्लाई नहीं दे पा रहा मैं। तो मैं क्यों नहीं रिप्लाई दे रहा हूँ? क्योंकि वेला हूँ। पैसों के लिए लोग सारा कुछ छोड़ देते काम धंधा, लेकिन इतना ज्यादा रूह को बचाने में ध्यान, इन चीजों में काम है। पैसा तो ठीक चाहिए, लोगों का बीज चाहिए जिससे हमने काम करना है। तो इन बात को पकड़ो और जो भी इस वीडियो को देखेंगे अपना मन अच्छा करना। आप कहीं से भी वीडियो देखो, आप परेशान हो, बीमार हो, आइए, भला होगा, जबरदस्त, पाओगे बरकत। आमीन, आमीन।
ਔਰ ਮੈਂ ਤੁਹਾਨੂੰ ਫਿਰ ਕਹਿਣਾ ਚਾਹੁੰਦਾ ਹਾਂ, ਅਗਰ ਇਸ ਵੀਡੀਓ ਤੋਂ ਬਾਅਦ ਵੀ ਤੁਹਾਡੀ ਤਸੱਲੀ ਨਹੀਂ ਹੁੰਦੀ, ਤੁਹਾਨੂੰ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ ਜਾਂ ਤੁਹਾਨੂੰ ਲੱਗਦਾ ਹੈ ਕਿ ਇਹ ਤਾਂ ਸ਼ਾਇਦ ਹੁਣ ਵੈਸੇ ਮਤਲਬ ਨੰਬਰ ਬਣਾਉਣ ਲਈ ਜਾਂ ਵੈਸੇ ਵਿਖਾਵਾ ਕਰਨ ਲਈ ਇਹ ਵੀਡੀਓ ਪਾ ਰਹੇ ਆ, ਤੇ ਮੈਂ ਕਹਿੰਦਾ ਤੁਹਾਨੂੰ ਫਿਰ ਤੋਂ ਮੈਂ ਚੈਲੰਜ ਕਰਦਾ, ਤੁਸੀਂ ਇੱਕ ਮਹੀਨਾ ਦੋ ਮਹੀਨੇ ਆਓ, ਜਿੰਨਾ ਚਿਰ ਤੁਹਾਨੂੰ ਪਤਾ ਨਹੀਂ ਲੱਗ ਜਾਂਦਾ ਕਿ ਪਰਮੇਸ਼ਰ ਦੇ ਦਾਸ ਦਾ ਜੀਵਨ ਜਿਹੜਾ ਆ ਉਹ ਕਿਵੇਂ ਦਾ, ਕਿਵੇਂ ਉਹ ਲੋਕਾਂ 'ਤੇ ਮਿਹਨਤ ਕਰ ਰਹੇ ਆ, ਤਾਂ ਤੁਸੀਂ ਆਓ, ਮੋਸਟ welcome ਹੈ। ਤੁਹਾਨੂੰ ਕੋਈ ਕੁਛ ਨਹੀਂ ਕਹੇਗਾ, ਕੋਈ ਤੁਹਾਨੂੰ ਕਿੰਤੂ ਪਰੰਤੂ ਨਹੀਂ ਕੀਤੀ ਜਾਏਗੀ। ਤੁਸੀਂ ਆਓ, ਦੇਖੋ ਪਰਮੇਸ਼ਰ ਦੇ ਦਾਸ ਕਿਵੇਂ ਦੀ ਸੇਵਾ ਕਰ ਰਹੇ ਨੇ। ਜਿਵੇਂ ਬਾਈਬਲ ਦੇ ਵਿੱਚ ਲਿਖਿਆ ਕਿ ਯੀਸ਼ੂ ਮਸੀਹ ਨਗਰ ਨਗਰ ਗਾਉਂ ਗਾਉਂ ਜਾ ਕੇ ਸੁਭ ਸਮਾਚਾਰ ਦਿੰਦੇ ਸੀਗੇ, ਇਸੇ ਤਰ੍ਹਾਂ ਸਾਡੇ ਸਪਿਰਚੁਅਲ ਫਾਦਰ ਉਸ ਚੀਜ਼ ਨੂੰ ਲੈ ਕੇ ਉਵੇਂ ਦਾ ਮਨ ਬਣਾ ਕੇ ਪਰਮੇਸ਼ਵਰ ਦੀ ਸੇਵਾ ਨੂੰ ਕਰ ਰਹੇ ਆ। ਅਗਰ ਉਹ ਵਾਕਿਆ ਹੀ ਤੁਹਾਡੀ ਗੱਲ ਨੂੰ ਮੈਂ ਕਹਿਣਾ ਚਾਹੁੰਦਾ, ਮੈਂ ਮੈਂ ਮਤਲਬ ਇਹ ਗੱਲ ਮੇਰੇ ਮੂੰਹ ਤੋਂ ਵੀ ਕਹਿਣੀ ਮੈਨੂੰ ਅਜੀਬ ਲੱਗਦੀ, ਅਗਰ ਤੁਹਾਡੇ ਹਿਸਾਬ ਨਾਲ ਉਹ ਵਿਹਲੇ ਨੇ ਤੇ ਕੀ ਇੰਨੇ ਥੋੜ੍ਹੇ ਸਮੇਂ 'ਚ ਪਰਮੇਸ਼ਰ ਵਧਾਏਗਾ ਉਹਨਾਂ ਨੂੰ?
ਇੰਨੇ ਇੰਨੀ ਵੱਡੀ ਮਿਨਿਸਟਰੀ ਕਰ ਦੇਗਾ ਪਰਮੇਸ਼ਰ? ਬਾਈਬਲ ਦੇ ਵਿੱਚ ਵੀ ਲਿਖਿਆ ਹੈ ਕਿ ਪਰਮੇਸ਼ਰ ਹਰੇਕ ਮਨੁੱਖ ਦੇ ਕੰਮਾਂ ਨੂੰ, ਉਹਦੇ ਚਾਲ ਚੱਲਣ ਨੂੰ ਵੇਖ ਕੇ ਹੀ ਉਹਦਾ ਫਲ ਦਿੰਦਾ ਹੈ। ਤੋ ਅਗਰ ਉਹ ਸੱਚੀ ਪਰਮੇਸ਼ਰ ਦੇ ਅਨੁਸਾਰ ਨਹੀਂ ਚੱਲ ਰਹੇ, ਤਾਂ ਕੀ ਪਰਮੇਸ਼ਰ ਉਹਨਾਂ ਨੂੰ ਇਸਤੇਮਾਲ ਕਰੇਗਾ? ਵੇਖੋ, ਇਹਨਾਂ ਸਾਰੀਆਂ ਗੱਲਾਂ ਨੂੰ ਕਰਕੇ ਅਸੀਂ ਆਪਣੇ ਜੀਵਨ ਨੂੰ ਬ੍ਰਦਰ ਸ਼ਰਾਪਿਤ ਕਰ ਰਹੇ ਹਾਂ ਔਰ ਤੁਹਾਨੂੰ ਫੇਰ ਚੈਲੰਜ ਕਰਦੇ ਹਾਂ, ਤੁਸੀਂ ਆਓ, ਦੇਖੋ ਔਰ ਪਹਿਲੀਆਂ ਵੀਡੀਓ ਵੀ ਤੁਸੀਂ ਦੇਖ ਸਕਦੇ ਜੇ ਕਿਵੇਂ ਉਹ ਲੋਕਾਂ ਤੇ ਮਿਹਨਤ ਕਰ ਰਹੇ ਨੇ।